ਸੋ ਸਤਿ ਸ਼੍ਰੀ ਅਕਾਲ ਜੀ, ਇੱਕ ਹੋਰ ਨਵੀਂ ਅਪਡੇਟ ਲੈ ਕੇ ਹਾਜ਼ਰ ਹਾਂ News89 Punjab ਤੇ। News89 Punjab ਦੀਆਂ ਖਬਰਾਂ ਦੇਖਣ ਵਾਸਤੇ News89 Punjab ਦੇ ਪੇਜ ਨੂੰ ਹੁਣੀ ਲਾਈਕ ਕਰੋ ਵੱਧ ਤੋਂ ਵੱਧ, ਤੇ ਅਪਡੇਟ, ਹਰ ਤਾਜ਼ਾ ਅਪਡੇਟ ਤੁਹਾਡੇ ਤੱਕ News89 Punjab ਸਭ ਤੋਂ ਪਹਿਲਾਂ ਪਹੁੰਚਾਉਂਦਾ ਹੈ। ਤੇ ਲਗਾਤਾਰ ਚੋਰੀ ਦੀ ਗੱਲ ਕਰ ਰਹੇ ਹਾਂ, ਸ਼ਹਿਰ ਦੇ ਵਿੱਚ ਲਗਾਤਾਰ ਚੋਰੀ ਦੀ ਵਾਰਦਾਤਾਂ ਦੇ ਵਿੱਚ ਵਾਧਾ ਹੁੰਦਾ ਚਲਾ ਜਾ ਰਿਹਾ ਹੈ। ਸੋ ਇੱਕ ਹੋਰ ਖਬਰ ਚੋਰੀ ਦੀ ਤੁਹਾਡੇ ਸਾਹਮਣੇ ਲੈ ਕੇ ਆਏ ਆ। ਜਿਵੇਂ ਹੀ ਚੋਰੀ ਦੀ ਖਬਰ ਪਾਉਂਦੇ ਆ, ਹੋਰ ਲੋਕ ਜਿਹੜੇ ਹੈ ਆਪਣੀ ਦੁੱਖ ਤਕਲੀਫਾਂ ਜਿਹੜੀ ਹੈ News89 Punjab ਨੂੰ ਫੋਨ ਤੇ ਦੱਸਦੇ ਆ। ਤੇ ਇੱਕ ਹੋਰ ਚੋਰੀ ਦੀ ਵਾਰਦਾਤ ਤੁਹਾਡੇ ਧਿਆਨ ਦੇ ਵਿੱਚ ਲਿਆਈਏ। ਰਾਤ ਰਾਜਪੁਰਾ ਦੇ ਟੋਲੀ ਵਾਲੇ ਮਹੱਲੇ ਤੋਂ ਤੇ ਮਹਾਵੀਰ ਮੰਦਿਰ ਦੇ ਕੋਲ ਤੋਂ ਅਲੱਗ-ਅਲੱਗ ਜਗ੍ਹਾਵਾਂ ਤੋਂ ਦੋ ਕਾਰਾਂ ਜਿਹੜੀਆਂ ਹੈ ਚੋਰੀ ਹੋਈਆਂ। ਦੋਨੋਂ ਕਾਰਾਂ ਜਿਹੜੀਆਂ ਜੈਨ ਕਾਰਾਂ ਦੱਸੀ ਜਾ ਰਹੀਆਂ। ਟੋਲੀ ਵਾਲੇ ਮਹੱਲੇ ਦੇ ਵਿੱਚ ਇੱਕ ਘਰ ਦੇ ਵਿੱਚ ਵਿਆਹ ਸ਼ਾਦੀ ਦਾ ਫੰਕਸ਼ਨ ਚੱਲ ਰਿਹਾ ਤੇ ਉਹਨਾਂ ਦੀ ਜਿਹੜੀ ਕਾਰ ਹੈ, ਸਫੇਦ ਰੰਗ ਦੀ ਜੈਨ ਕਾਰ, ਉਹ ਚੋਰ ਲੈ ਕੇ ਰਫੂ ਚੱਕਰ ਹੋ ਗਏ। ਤੇ ਦੂਸਰੇ ਪਾਸੇ ਮਹਾਵੀਰ ਮੰਦਿਰ ਦੇ ਕੋਲ ਵੀ ਜਿਹੜੀ ਹੈ ਇੱਕ ਜੈਨ ਕਾਰ ਰਾਤੀ ਚੋਰਾਂ ਵੱਲੋਂ ਚੋਰੀ ਕਰ ਲਈ ਗਈ ਹੈ। ਸੋ ਲਗਾਤਾਰ ਚੋਰੀ ਦੀ ਵਾਰਦਾਤ ਵੱਧਦੀਆਂ ਜਾ ਰਹੀਆਂ ਸ਼ਹਿਰ ਦੇ ਵਿੱਚ। ਆਓ ਤੁਹਾਨੂੰ ਪਹਿਲਾਂ ਟੋਲੀ ਵਾਲੇ ਮਹੱਲੇ ਦੇ ਵਿੱਚ ਗੱਲ ਕਰਾਉਂਦੇ ਹਾਂ, ਜਿਨ੍ਹਾਂ ਦੀ ਜੈਨ ਕਾਰ ਰਾਤ ਨੂੰ ਚੋਰ ਜਿਹੜੇ ਹੈ ਚੋਰੀ ਕਰਕੇ ਲੈ ਗਏ ਹੈ। ਸੋ ਲਗਾਤਾਰ News89 Punjab ਰਾਜਪੁਰੇ ਦੇ ਵਿੱਚ ਲਗਾਤਾਰ ਹੋ ਰਹੀ ਚੋਰੀਆਂ ਤੇ ਅ, ਅ, ਨਜ਼ਰ ਬਣਾਏ ਹੋਏ ਹੈ ਤੇ ਤੁਹਾਨੂੰ ਲਗਾਤਾਰ ਤਸਵੀਰਾਂ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਕਿਸ ਤਰ੍ਹਾਂ ਚੋਰ ਜਿਹੜੇ ਹੈ ਰਾਜਪੁਰਾ ਦੇ ਵਿੱਚ ਇਸ ਟਾਈਮ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਹੈ। ਤੁਸੀਂ ਦੇਖ ਸਕਦੇ ਹੋ, ਇਹ ਮਕਾਨ ਦੇਖ ਰਹੇ ਹੋ ਤੁਸੀਂ, ਇਹ ਮਕਾਨ ਸਜਿਆ ਹੋਇਆ ਹੈ। ਇੱਥੇ ਫੰਕਸ਼ਨ ਜਿਹੜਾ ਹੈ ਇੱਕ ਸਗਨਾਂ ਵਾਲਾ ਘਰ ਹੈ, ਉੱਥੇ ਇਹੋ ਜਿਹੀ ਵਾਰਦਾਤ ਹੋ ਜਾਣਾ, ਸਾਰਾ ਪੂਰੇ ਪਰਿਵਾਰ ਦਾ ਜਿਹੜਾ ਇਸ ਟਾਈਮ ਪਰੇਸ਼ਾਨੀ ਵਾਲਾ ਮੂਡ ਹੈ, ਪ- ਪਰੇਸ਼ਾਨ ਹੋਏ ਹੋਏ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਖੜੇ ਆ ਉਰੇ ਤੇ ਇੱਥੋਂ ਜਿਹੜੀ ਹੈ ਕਾਰ ਚੋਰੀ ਅ, ਕੀਤੀ ਗਈ ਹੈ, ਜੈਨ ਕਾਰ ਜੋ ਦੱਸਿਆ ਜਾ ਰਿਹਾ ਪਰਿਵਾਰ ਵੱਲੋਂ। ਅ, ਚੋਰਾਂ ਨੇ ਜਿਹੜਾ ਹੈ ਜੈਨ ਕਾਰ ਉਰੇ ਜਿਹੜੀ ਹੈ ਖੜੀ ਸੀਗੀ ਤੇ ਉਹ ਜਿਹੜਾ ਹੈ ਚੋਰ ਜਿਹੜੇ ਬੜੇ ਆਰਾਮ ਦੇ ਨਾਲ ਜੈਨ ਕਾਰ ਨੂੰ ਖੋਲ ਕੇ, ਤੁਹਾਨੂੰ ਸੀਸੀਟੀਵੀ ਫੁਟੇਜ ਵੀ ਦਿਖਾ ਰਹੇ ਹੈ ਕਿ ਉਹ ਇੱਥੋਂ ਲੈ ਜਾ ਚੁੱਕੇ ਹੈ। ਸੋ ਅ, ਇਹ ਖੜੇ ਆ ਮਾਲਕ, ਇ- ਇਹਨਾਂ ਵੱਲੋਂ ਜਿਹੜਾ ਹੈ News89 Punjab ਨੂੰ ਬੁਲਾਇਆ ਗਿਆ ਤੇ ਆਪਾਂ ਗੱਲਬਾਤ ਕਰ ਲੈਂਦੇ ਆ। ਕੀ ਕਹਿਣਾ ਚਾਹੋਗੇ ਜੀ, ਕੀ ਕੀ ਉਹ- ਤੁਹਾਡੇ ਘਰ ਵੈਸੇ ਤਾਂ ਕੀ ਫੰਕਸ਼ਨ ਕੀ ਹੈ ਜੀ ਇਸ ਟਾਈਮ?
ਇਹ ਜੀ ਮੇਰੇ ਸਿਸਟਰ ਦੀ ਮੈਰਿਜ ਹੈ ਜੀ ਹੁਣ ਸੱਤ ਤਰੀਕ ਨੂੰ।
ਅੱਛਾ ਜੀ।
ਤੇ ਗੱਡੀ ਬਸ ਜੀ ਵਿਆਹ ਦੇ ਕੰਮ ਕਰ ਕਰਕੇ ਬਾਹਰ ਖੜੀ ਹੁੰਦੀ ਸੀਗੀ ਜੀ।
ਅੱਛਾ ਅੱਛਾ।
ਤੇ ਰਾਤ ਨੂੰ ਜੀ ਦਸ ਕੁ ਵਜੇ ਮੈਂ ਲੋਕ ਲਾਇਆ ਤੇ ਇੱਥੇ ਹੀ ਖੜੀ ਸੀਗੀ ਤੇ ਸਵੇਰੇ ਚਾਰ ਵਜੇ ਕੰਮ ਜਾਣਾ ਸੀਗਾ ਜੀ।
ਹਾਂਜੀ ਹਾਂਜੀ।
ਤੇ ਸਵੇਰੇ ਦੇਖਿਆ ਜੀ ਗੱਡੀ ਨਹੀਂ ਸੀਗੀ। ਤੇ ਜੈਨ ਸੀ ਜੀ।
ਕਿਹੜੀ ਗੱਡੀ ਸੀਗੀ? ਅੱਛਾ, ਕੀ ਨੰਬਰ ਸੀ ਗੱਡੀ ਦਾ?
ਪੀ ਬੀ ਤੇਈ ਈ ਜ਼ੀਰੋ ਛੇ ਸੌ ਇਕਹੱਤਰ।
ਕਿਹੜੇ ਰੰਗ ਦੀ ਸੀਗੀ?
ਵਾਈਟ ਕਲਰ ਸੀਗਾ ਜੀ।
ਤੇ ਕਿਸ ਤਰ੍ਹਾਂ ਤੁਸੀਂ ਖੜੀ ਕੀਤੀ ਉਰੇ ਰਾਤੀ, ਕ- ਮਤਲਬ ਚਲਾਈ ਸੀ ਗੱਡੀ?
ਹਾਂਜੀ, ਬਾਜ਼ਾਰ ਦੇ ਕੰਮ ਕਰਦੇ ਸੀਗੇ ਜੀ।
ਹੂੰ ਹੂੰ ਹੂੰ
ਤੇ ਇੱਥੇ ਹੀ ਖੜੀ ਹੁੰਦੀ ਸੀ ਯੂਜੂਅਲੀ।
ਹਾਂਜੀ ਹਾਂਜੀ।
ਤੇ ਬਸ ਫਿਰ ਸਵੇਰੇ ਆਏ ਜੀ, ਸਵੇਰੇ ਹੈ ਨਹੀਂ ਸੀ ਤੇ ਪੁੱਛ ਪੜਤਾਲ ਕੀਤੀ ਤੇ ਕੁਝ ਨਹੀਂ ਮਿਲਿਆ ਜੀ।
ਤੇ ਅੱਛਾ, ਤੇ ਪੁਲਿਸ ਨੂੰ ਤੁਸੀਂ ਸੂਚਨਾ ਦਿੱਤੀ ਇਸ ਬਾਰੇ 'ਚ?
ਪੁਲਿਸ ਨੂੰ ਸੂਚਨਾ ਦਿੱਤੀ ਜੀ। ਪਹਿਲਾਂ ਅਸੀਂ ਇੱਦਾਂ ਹੀ ਗੱਡੀ 'ਚ ਦੇਖ ਰਹੇ ਸੀਗੇ ਇੱਧਰ ਉੱਧਰ ਵੀ ਕੀ ਪਤਾ ਵੀ ਮਿਲ ਜਾਵੇ, ਤੇ ਪਹਿਲਾਂ ਪੀ ਸੀ ਆਰ 'ਤੇ ਵੀ ਮਿਲੇ, ਉਹਨਾਂ ਨੂੰ ਵੀ ਉੱਥੇ ਦੱਸਿਆ, ਫਿਰ ਉਹਨਾਂ ਤੋਂ ਸੁਜੈਸ਼ਨ ਲੈ ਕੇ ਅਸੀਂ ਰਿਪੋਰਟ ਵੀ ਲਿਖਾਈ ਜੀ ਉੱਥੇ।
ਪੁਲਿਸ ਆਈ ਸੀ ਉਰੇ?
ਹਾਂਜੀ, ਪੁਲਿਸ ਆਈ ਸੀਗੀ ਜੀ। ਸੀਸੀਟੀਵੀ ਫੁਟੇਜ ਉਹਨਾਂ ਨੇ ਸਾਈਡ ਤੋਂ ਜਿੱਥੇ ਜਿੱਥੇ ਕੈਮਰੇ ਸੀਗੇ ਉਹਨਾਂ ਨੇ ਕਲੈਕਟ ਕੀਤੀ ਉੱਥੋਂ।
ਤੇ ਕਿਸ ਤਰ੍ਹਾਂ ਦੇਖਦੇ ਹੋ ਰਾਜਪੁਰੇ ਸ਼ਹਿਰ ਦੇ ਵਿੱਚ ਜਿਵੇਂ ਚੋਰੀ ਦੀ ਵਾਰਦਾਤਾਂ ਵੱਧ ਰਹੀਆਂ, ਹੁਣ ਆਪਣੀ ਗੱਡੀ ਵੀ ਜਿਹੜੀ ਚੋਰੀ ਹੋ ਚੁੱਕੀ ਹੈ?
ਜੀ, ਇਹ ਹੋਣਾ ਤਾਂ ਨਹੀਂ ਚਾਹੀਦਾ ਹੈਗਾ। ਇਹ ਚੀਜ਼ ਕਿਸੇ ਲਈ ਵੀ ਸੇਫ ਨਹੀਂ ਹੈਗੀ ਜੀ, ਆਮ ਜਿਹੜੇ ਨਾਗਰਿਕ ਨੇ ਇੱਥੋਂ ਦੇ ਵੀ, ਹੁਣ ਘਰਾਂ 'ਚ ਵੀ, ਬਾਕੀ ਗੱਡੀਆਂ ਦੀ ਵੀ, ਇਹ ਚੋਰੀਆਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ।
ਹੂੰ ਹੂੰ
ਇਹ ਇਹ ਆਮ ਜਨਤਾ ਲਈ ਠੀਕ ਨਹੀਂ ਹੈ ਜੀ।
ਸੋ ਸਾਡੇ ਨਾਲ ਗ- ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਜਿਹੜੇ ਹੈ ਕੰਗ ਸਾਹਿਬ ਵੀ ਮੌਜੂਦ ਆ, ਆਪਾਂ ਇਹਨਾਂ ਨਾਲ ਵੀ ਗੱਲ ਕਰ ਲੈਂਦੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਲਗਾਤਾਰ ਚੋਰੀ ਦੇ ਵਿੱਚ ਵਾਧਾ ਹੁੰਦਾ ਚਲਾ ਜਾ ਰਿਹਾ ਸ਼ਹਿਰ ਦੇ ਵਿੱਚ?
ਰਾਜਪੁਰਾ ਸ਼ਹਿਰ 'ਚ ਅਸੀਂ ਪਿਛਲੇ ਲੰਮੇ ਸਮੇਂ ਤੋਂ ਦੇਖ ਰਹੇ ਹਾਂ, ਬਹੁਤ ਹੀ ਚੋਰੀਆਂ ਜਿਹੜੀਆਂ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ। ਕਿਤੇ ਸਨੈਚਿੰਗ ਹੋ ਰਹੀ ਹੈ, ਕਿਤੇ ਪਰਸ ਖੋਹੇ ਜਾ ਰਹੇ ਨੇ। ਹਜੇ ਚਾਰ ਪੰਜ ਦਿਨ ਹੋਏ ਨੇ, ਗੁਰਦੁਆਰਾ ਸਿੰਘ ਸਭਾ ਦੇ ਨੇੜੇ ਹੀ ਇੱਕ ਲੇਡੀਜ਼ ਤੋਂ ਜਿਹੜਾ ਪਰਸ ਖੋਹਿਆ ਗਿਆ। ਹੁਣ ਰਾਤ ਜਿਹੜਾ ਇਸ ਪਰਿਵਾਰ ਨਾਲ ਬੀਤੀ ਆ, ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਤੇ ਰਾਤ ਗੱਡੀ ਚੋਰੀ ਹੋ ਗਈ। ਸਾਡਾ ਇਸ ਪਰਿਵਾਰ ਨਾਲ ਬੜਾ ਪਿਆਰ ਹੈ ਤੇ ਅਸੀਂ ਉਸੇ ਸਮੇਂ ਕਨ ਪੁਲਿਸ ਨੂੰ ਵੀ ਦੱਸਿਆ, ਕਿਹਾ, ਕਨਫਰਮ ਕਰਿਆ ਐਸਐਚਓ ਸਾਹਿਬ ਨੂੰ। ਉਹ ਲੱਗੇ ਵੇ ਨੇ, ਕਹਿੰਦੇ ਅਸੀਂ ਲੱਭਣ ਇਸ ਇਸ ਗੱਡੀ ਵਾਸਤੇ ਤੇ, ਪਰ ਸ਼ਹਿਰ ਦੀ ਜਿਹੜੀ ਹਾਲਤ ਆ ਬਹੁਤ ਮਾੜੀ ਆ। ਤੇ ਇਸ ਵਾਸਤੇ ਅਸੀਂ ਡੀਐਸਪੀ ਸਾਹਿਬ ਸਰਦਾਰ ਵਿਕਰਮ ਸਿੰਘ ਬਰਾੜ ਸਾਹਿਬ ਨੂੰ, ਜੋ ਹੁਣ ਆਏ ਨੇ, ਉਸ ਲੋਕਾਂ ਨੂੰ ਬੜੀਆਂ ਉਮੀਦਾਂ ਨੇ ਉਹਨਾਂ ਤੋਂ ਵੀ ਇਸ ਚੀਜ਼ ਨੂੰ ਜਿਹੜੀ ਆ ਠੱਲ ਪਾਈ ਜਾਵੇ ਤਾਂ ਜਿਹੜੇ ਲੋਕ ਨੇ ਆਪਣੇ ਰਾਤ ਨੂੰ ਆਰਾਮ ਨਾਲ ਸੌਂ ਸਕਣ। ਤੇ ਬਹੁਤ ਹੀ ਜਿਹੜੀ ਚੋਰੀਆਂ ਦੀਆਂ ਵਾਰਦਾਤਾਂ ਨੇ, ਇਹ ਲੋਕਾਂ ਨੂੰ ਬਹੁਤ ਮਨ ਦੁਖੀ ਹੋ ਰਹੇ ਨੇ, ਇਸ ਨੂੰ ਘਟਾਇਆ ਜਾਵੇ।
ਸੋ ਲਗਾਤਾਰ ਚੋਰੀ ਦੀ ਵਾਰਦਾਤਾਂ ਤੁਹਾਨੂੰ ਦਿਖਾ ਰਹੇ ਹਾਂ। ਟੋਲੀ ਵਾਲੇ ਮਹੱਲੇ ਦੇ ਵਿੱਚ ਖੜੇ ਹਾਂ, ਜਿੱਥੇ ਕਿ ਚਿੱਟੇ ਰੰਗ ਦੀ ਜੈਨ ਕਾਰ ਰਾਤੀ ਚੋਰੀ ਹੋ ਚੁੱਕੀ ਹੈ। ਇਸ ਤਰ੍ਹਾਂ ਦੀ ਇੱਕ ਖਬਰ ਹੋਰ ਆ ਰਹੀ ਹੈ, ਮਹਾਵੀਰ ਮੰਦਿਰ ਦੇ ਕੋਲ ਵੀ ਜਿਹੜੀ ਹੈ ਇੱਕ ਜੈਨ ਕਾਰ ਚੋਰੀ ਹੋ ਚੁੱਕੀ ਹੈ ਤੇ ਉਹ ਵੀ ਤੁਹਾਨੂੰ ਲਗਾਤਾਰ ਸੀਸੀਟੀਵੀ ਕੈਮਰੇ ਦੇ ਵਿੱਚ ਦਿਖਾਇਆ ਜਾ ਰਿਹਾ। ਸੋ ਹੁਣ ਦੇਖਦੇ ਹਾਂ ਕਿ ਪ੍ਰਸ਼ਾਸਨ ਇਸ ਤੇ ਕੀ ਧਿਆਨ ਦਿੰਦਾ ਲਗਾਤਾਰ ਹੋ ਰਹੀ ਚੋਰੀਆਂ ਤੇ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty-nine Punjab. ਸੋ ਜਿਵੇਂ ਤੁਸੀਂ ਸੁਣਿਆ ਕਿ ਪਰਿਵਾਰ ਦੇ ਸਦੱਸਿਆ ਕੀ ਕਹਿ ਰਹੇ ਹੈ ਕਿ ਘਰ ਦੇ ਵਿੱਚ ਵਿਆਹ ਹੈ, ਵਿਆਹ ਦੇ ਵਿੱਚ ਇਹੋ ਜਿਹੀ ਗੱਲਾਂ ਹੋ ਜਾਣੀਆਂ, ਕੋਈ ਚੀਜ਼ ਚੋਰੀ ਹੋ ਜਾਣੀ, ਵਿਆਹ ਦਾ ਰੰਗ ਜਿਹੜਾ ਹੈ ਉਹ ਫੀਕਾ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋ ਦੂਸਰੀ ਘਟਨਾ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿ ਮਹਾਵੀਰ ਮੰਦਿਰ ਦੇ ਕੋਲ ਹੋਈ ਹੈ, ਉੱਥੇ ਵੀ ਕਾਰ ਜਿਹੜੀ ਹੈ ਚੋਰ ਚੱਕ ਕੇ ਲੈ ਗਏ ਹੈ। ਲਗਾਤਾਰ ਚੋਰੀ ਦੇ ਵਿੱਚ ਵਾਧਾ ਹੋ ਗਿਆ, ਪੁਲਿਸ ਨੂੰ ਜਿਹੜੀ ਹੈ ਆਪਣੀ ਗਸ਼ਤ ਵਧਾਉਣੀ ਚਾਹੀਦੀ ਹੈ। ਸੋ ਤੁਹਾਡਾ ਇਸ ਬਾਰੇ ਦੇ ਵਿੱਚ ਕੀ ਕਹਿਣਾ ਹੈ? ਲਗਾਤਾਰ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਕਮੈਂਟ ਦੇ ਸਕਦੇ ਹੋ ਤੇ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ ਤੇ News89 Punjab ਦੇ ਪੇਜ ਨੂੰ ਹੁਣੀ ਲਾਈਕ ਕਰੋ ਜੇ ਤੁਸੀਂ ਸਾਰੀ ਅਪਡੇਟ ਤੇ ਸਾਰੀ ਖਬਰਾਂ ਦੇਖਣਾ ਚਾਹੁੰਦੇ ਹੋ। ਫਿਲਹਾਲ ਤੁਸੀਂ ਸੰਦੀਪ ਚੌਧਰੀ ਨੂੰ ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਧੰਨਵਾਦ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।